ਲੋ ਜੀ, ਚੜ੍ਹਦੇ ਪੰਜਾਬ ਦੇ ਭਰਾਵੋ, ਸਰਦਾਰੋ ਤੇ ਮੇਰੀਆਂ ਭੈਣਾਂ ਤੇ ਭਰਾਵੋ, ਅਸੀਂ ਗੁਰੂ ਨਾਨਕ ਸਰਕਾਰ ਆਏ ਹਾਂ ਤੇ ਸਾਨੂੰ ਤੁਸੀਂ ਪਿਆਰ ਕਰਨਾ। ਅਸੀਂ ਤੁਹਾਨੂੰ ਇੱਥੇ ਦੀ ਸਾਰੀ ਸਿਸਟਮ, ਸਾਰਾ ਇੱਥੇ ਦਾ ਨਿਜ਼ਾਮ ਦਿਖਾ ਰਹੇ ਹਾਂ ਜੀ, ਤੇ ਕੋਈ ਸਾਡੇ ਕੋਲ ਗਲਤੀ ਹੋ ਜਾਏ ਤਾਂ ਸਾਨੂੰ ਮਾਫ ਕਰ ਦੇਣਾ। ਅਸੀਂ ਪਾਕ ਧਰਤੀ ਤੇ ਆਏ ਹੋਏ ਹਾਂ। Gargila Tv.
Gargila ਜੀ, ਅੱਜ ਬੜਾ ਅੱਛਾ ਲੱਗਿਆ ਨਨਕਾਣਾ ਸਾਹਿਬ ਆ ਕੇ, ਗੁਰਦੁਆਰੇ ਗਏ ਆ ਔਰ ਇੱਥੇ ਆਏ ਆ ਤੇ ਬੜਾ ਅੱਛਾ ਲੱਗਿਆ ਔਰ ਬੜਾ ਪਿਆਰ ਮਿਲਿਆ ਹੈ।
ਬੜਾ ਪਿਆਰ, ਬੜਾ।
ਹੈਂ, ਜੇਦੀ ਸਾਹਿਬ?
ਹਾਂਜੀ।
ਬੜਾ ਪਿਆਰ ਮਿਲਿਆ ਔਰ ਇਸ ਤਰ੍ਹਾਂ ਹੀ ਲੱਗਦਾ ਹੈ ਕਿ ਆਪਣੇ ਨੇ, ਹੈਂ?
ਹੈ ਹੀ ਆਪਣੇ।
ਹੈ ਆਪਣੇ ਆ ਜੀ।
ਹੈ ਹੀ।
ਲੱਗਦਾ ਕੀ
ਕੋਈ ਇਸ ਤਰ੍ਹਾਂ ਪਹਿਲੀ ਦਫਾ ਆਇਆ ਤੇ ਇੰਨਾ ਪਿਆਰ ਮਿਲਿਆ ਕਿ ਦੱਸ ਨਹੀਂ ਸਕਦੇ ਤੁਹਾਨੂੰ।
ਜੀ ਸਰਕਾਰ, ਅਸੀਂ ਇਹ ਸਾਨੂੰ ਦੱਸੋ ਇਹ ਕਿਹੜੀ?
ਜੀ, ਇਹ ਜਿਸ ਤਰ੍ਹਾਂ ਕਿ ਤੁਹਾਨੂੰ ਪਹਿਲੇ ਵੀ ਦੱਸਿਆ ਗਿਆ ਹੈ ਥੱਲੇ, ਇਹੋ ਹੀ ਪਵਿੱਤਰ ਸਥਾਨ ਹੈ। ਗੁਰਦੁਆਰਾ ਸਾਹਿਬ ਬਾਅਦ ਜਿਹੜੀ ਬਿਲਡਿੰਗ ਬਣ ਗਈ ਹੈ।
ਜੀ ਜੀ
ਠੀਕ ਹੈ, ਇੱਥੇ ਸਾਡੀ ਇਬਾਦਤ ਹੁੰਦੀ ਹੈ ਸਵੇਰ ਤੇ ਸ਼ਾਮ।
ਅੱਛਾ ਜੀ।